ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਹੁਣ ਇੱਕ ਖ਼ਤਰਨਾਕ ਮੋੜ 'ਤੇ ਪਹੁੰਚ ਗਏ ਨੇ। ਜੰਮੂ-ਕਸ਼ਮੀਰ ਦੇ ਪਹਿਲਗਾਮ 'ਚ ਬਾਈ ਅਪ੍ਰੈਲ ਨੂੰ ਹੋਏ ਭਿਆਨਕ ਅੱਤਵਾਦੀ ਹਮਲੇ 'ਚ ਛੱਬੀ ਮਾਸੂਮ ਨਾਗਰਿਕਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਸਨ ਅਤੇ ਜਾਂਚ ਵਿੱਚ ਇਸ ਦੇ ਪਿੱਛੇ ਪਾਕਿਸਤਾਨ ਵਿੱਚ ਸਰਗਰਮ ਅੱਤਵਾਦੀਆਂ ਦੀ ਭੂਮਿਕਾ ਦਾ ਖੁਲਾਸਾ ਹੋਇਆ। ਇਸ ਘਟਨਾ ਨੇ ਦੋਵਾਂ ਦੇਸ਼ਾਂ ਦੇ ਸਬੰਧਾਂ 'ਚ ਡੂੰਘਾ ਜ਼ਹਿਰ ਘੋਲ ਦਿੱਤਾ। ਹੁਣ ਸਥਿਤੀ ਅਜਿਹੀ ਬਣ ਗਈ ਹੈ ਕਿ ਦੋਵਾਂ ਪਾਸਿਆਂ ਤੋਂ ਮਿਜ਼ਾਈਲਾਂ ਅਤੇ ਡਰੋਨ ਦਾਗੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਵੀਰਵਾਰ ਨੂੰ ਸਰਹੱਦਾਂ 'ਤੇ ਹੋਈ ਝੜਪ 'ਚ ਇਹ ਖੁਸ਼ਕਿਸਮਤੀ ਸੀ ਕਿ ਜਾਨ-ਮਾਲ ਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਦੁਨੀਆ ਦੀਆਂ ਨਜ਼ਰਾਂ ਹੁਣ ਭਾਰਤ-ਪਾਕਿਸਤਾਨ ਦੇ ਤਣਾਅ 'ਤੇ ਟਿਕੀਆਂ ਹੋਈਆਂ ਨੇ। ਸਰਕਾਰ ਨੇ ਜਨਤਾ ਦੀ ਸੁਰੱਖਿਆ ਨੂੰ ਸਭ ਤੋਂ ਮਹੱਤਵਪੂਰਨ ਮੰਨਦੇ ਹੋਏ ਦੇਸ਼ ਦੇ ਕਈ ਹਿੱਸਿਆਂ 'ਚ ਮੌਕ ਡਰਿੱਲ ਦਾ ਆਯੋਜਨ ਕੀਤਾ। ਇਨ੍ਹਾਂ ਅਭਿਆਸਾਂ ਦਾ ਉਦੇਸ਼ ਆਮ ਨਾਗਰਿਕਾਂ ਨੂੰ ਇਹ ਸਮਝਾਉਣਾ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਸੁਚੇਤ ਰਹਿ ਕੇ ਕੋਈ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਕਿਵੇਂ ਬਚਾ ਸਕਦਾ ਹੈ। ਜਿਵੇਂ ਹੀ ਕੋਈ ਵੀ ਦੁਸ਼ਮਣ ਮਿਜ਼ਾਈਲ, ਡਰੋਨ ਜਾਂ ਲੜਾਕੂ ਜਹਾਜ਼ ਭਾਰਤੀ ਸਰਹੱਦ ਵੱਲ ਵਧਦਾ ਹੈ, ਹਵਾਈ ਸੈਨਾ ਦੇ ਉੱਚ ਤਕਨੀਕੀ ਰਡਾਰ ਤੁਰੰਤ ਇਸ ਦਾ ਪਤਾ ਲਗਾ ਲੈਂਦੇ ਨੇ। ਜਿਵੇਂ ਹੀ ਸੰਭਾਵੀ ਹਮਲੇ ਦੀ ਦਿਸ਼ਾ ਅਤੇ ਸਮੇਂ ਦਾ ਮੁਲਾਂਕਣ ਕੀਤਾ ਜਾਂਦਾ ਹੈ, ਚੇਤਾਵਨੀ ਲਈ ਹਵਾਈ ਹਮਲੇ ਦਾ ਸਾਇਰਨ ਵਜਾਇਆ ਜਾਂਦਾ ਹੈ ਤਾਂ ਜੋ ਲੋਕ ਕੁਝ ਸਕਿੰਟ ਪਹਿਲਾਂ ਹੀ ਸੁਚੇਤ ਹੋ ਸਕਣ। ਜਦੋਂ ਸਾਇਰਨ ਦੀ ਉੱਚੀ ਅਤੇ ਉੱਚੀ-ਨੀਵੀਂ ਆਵਾਜ਼ ਸੁਣਾਈ ਦਿੰਦੀ ਹੈ ਤਾਂ ਸਮਝੋ ਇੱਕ ਵੱਡਾ ਖ਼ਤਰਾ ਨੇੜੇ ਆ ਰਿਹਾ ਹੈ। ਇਹ ਆਮ ਤੌਰ 'ਤੇ ਇੱਕ ਤੋਂ ਤਿੰਨ ਮਿੰਟ ਵੱਜਦਾ ਹੈ ਅਤੇ ਇਹ ਸੰਕੇਤ ਇਹ ਹੈ ਕਿ ਹਰ ਕਿਸੇ ਨੂੰ ਤੁਰੰਤ ਇੱਕ ਸੁਰੱਖਿਅਤ ਜਗ੍ਹਾ ਵੱਲ ਵਧਣਾ ਚਾਹੀਦਾ ਹੈ। ਜਦੋਂ ਲਗਭਗ ਇੱਕ ਮਿੰਟ ਲਈ ਇਕਸਾਰ ਸਥਿਤ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਸ ਦਾ ਮਤਲਬ ਹੈ ਖ਼ਤਰਾ ਲੰਘ ਗਿਆ। ਜਿਵੇਂ ਹੀ ਸਾਇਰਨ ਵੱਜਦਾ, ਸਭ ਤੋਂ ਪਹਿਲਾਂ ਭੀੜ-ਭੜੱਕੇ ਵਾਲੇ ਖੇਤਰ ਤੋਂ ਦੂਰ ਚਲੇ ਜਾਓ ਅਤੇ ਅੰਡਰਪਾਸ, ਸਬਵੇਅ ਜਾਂ ਮਜ਼ਬੂਤ ਫਲਾਈਓਵਰ ਦੇ ਹੇਠਾਂ ਪਨਾਹ ਲਓ। ਇਮਾਰਤ 'ਚ ਅਜਿਹੀ ਜਗ੍ਹਾ 'ਤੇ ਜਾਓ ਜਿੱਥੇ ਚਾਰੇ ਪਾਸੇ ਮੋਟੀਆਂ ਕੰਧਾਂ ਹੋਣ, ਜਿਵੇਂ ਕਿ ਪੌੜੀਆਂ ਦੇ ਹੇਠਾਂ ਜਾਂ ਬਾਥਰੂਮ ਦੇ ਨੇੜੇ। ਜੇਕਰ ਤੁਸੀਂ ਖੁੱਲ੍ਹੇ ਖੇਤਰ 'ਚ ਹੋ ਤਾਂ ਘੱਟ ਉਚਾਈ ਅਤੇ ਪੁਲ ਦੇ ਹੇਠਾਂ ਜਾਂ ਟੋਇਆਂ ਵਾਲੀਆਂ ਥਾਵਾਂ 'ਤੇ ਲੇਟ ਜਾਓ। ਜੇਕਰ ਤੁਸੀਂ ਘਰ ਵਿੱਚ ਹੋ ਤਾਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰੋ, ਇਲੈਕਟ੍ਰੋਨਿਕ ਅਤੇ ਗੈਸ ਉਪਕਰਨ ਬੰਦ ਕਰੋ ਅਤੇ ਆਪਣੇ ਸਿਰ ਹੇਠਾਂ ਸਰ੍ਹਾਣਾ ਜਾਂ ਕੋਈ ਮਜ਼ਬੂਤ ਚੀਜ਼ ਰੱਖ ਕੇ ਫਰਸ਼ 'ਤੇ ਲੇਟ ਜਾਓ। ਹਮੇਸ਼ਾ ਇੱਕ ਐਮਰਜੈਂਸੀ ਕਿੱਟ ਤਿਆਰ ਰੱਖੋ, ਜਿਸ ਵਿੱਚ ਪਾਣੀ, ਸੁੱਕਾ ਭੋਜਨ, ਮੁੱਢਲੀ ਸਹਾਇਤਾ ਅਤੇ ਜ਼ਰੂਰੀ ਦਵਾਈਆਂ ਹੋਣੀਆਂ ਚਾਹੀਦੀਆਂ ਨੇ। ਅਫਵਾਹਾਂ ਤੋਂ ਦੂਰ ਅਤੇ ਸਿਰਫ ਸਰਕਾਰੀ ਜਾਣਕਾਰੀ 'ਤੇ ਭਰੋਸਾ ਕਰੋ। ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਹੁਣ ਇੱਕ ਖ਼ਤਰਨਾਕ ਮੋੜ 'ਤੇ ਪਹੁੰਚ ਗਏ ਨੇ। ਜੰਮੂ-ਕਸ਼ਮੀਰ ਦੇ ਪਹਿਲਗਾਮ 'ਚ ਬਾਈ ਅਪ੍ਰੈਲ ਨੂੰ ਹੋਏ ਭਿਆਨਕ ਅੱਤਵਾਦੀ ਹਮਲੇ 'ਚ ਛੱਬੀ ਮਾਸੂਮ ਨਾਗਰਿਕਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ ਸਨ ਅਤੇ ਜਾਂਚ ਵਿੱਚ ਇਸ ਦੇ ਪਿੱਛੇ ਪਾਕਿਸਤਾਨ ਵਿੱਚ ਸਰਗਰਮ ਅੱਤਵਾਦੀਆਂ ਦੀ ਭੂਮਿਕਾ ਦਾ ਖੁਲਾਸਾ ਹੋਇਆ। ਇਸ ਘਟਨਾ ਨੇ ਦੋਵਾਂ ਦੇਸ਼ਾਂ ਦੇ ਸਬੰਧਾਂ 'ਚ ਡੂੰਘਾ ਜ਼ਹਿਰ ਘੋਲ ਦਿੱਤਾ। ਹੁਣ ਸਥਿਤੀ ਅਜਿਹੀ ਬਣ ਗਈ ਹੈ ਕਿ ਦੋਵਾਂ ਪਾਸਿਆਂ ਤੋਂ ਮਿਜ਼ਾਈਲਾਂ ਅਤੇ ਡਰੋਨ ਦਾਗੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਵੀਰਵਾਰ ਨੂੰ ਸਰਹੱਦਾਂ ਤੇ ਹੋਈ ਝੜਪ 'ਚ ਇਹ ਖੁਸ਼ਕਿਸਮਤੀ ਸੀ ਕਿ ਜਾਨ ਮਾਲ ਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਦੁਨੀਆ ਦੀਆਂ ਨਜ਼ਰਾਂ ਹੁਣ ਭਾਰਤ-ਪਾਕਿਸਤਾਨ ਦੇ ਤਣਾਅ ਤੇ ਟਿਕੀਆਂ ਹੋਈਆਂ ਨੇ। ਸਰਕਾਰ ਨੇ ਜਨਤਾ ਦੀ ਸੁਰੱਖਿਆ ਨੂੰ ਸਭ ਤੋਂ ਮਹੱਤਵਪੂਰਨ ਮੰਨਦੇ ਹੋਏ ਦੇਸ਼ ਦੇ ਕਈ ਹਿੱਸਿਆਂ 'ਚ ਮੌਕ ਡਰਿਲ ਦਾ ਆਯੋਜਨ ਕੀਤਾ। ਇਨ੍ਹਾਂ ਅਭਿਆਸਾਂ ਦਾ ਉਦੇਸ਼ ਆਮ ਨਾਗਰਿਕਾਂ ਨੂੰ ਇਹ ਸਮਝਾਉਣਾ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਸੁਚੇਤ ਰਹਿ ਕੇ ਕੋਈ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਕਿਵੇਂ ਬਚਾ ਸਕਦਾ ਹੈ। ਜਿਵੇਂ ਹੀ ਕੋਈ ਵੀ ਦੁਸ਼ਮਣ ਮਿਜ਼ਾਈਲ, ਡਰੋਨ ਜਾਂ ਲੜਾਕੂ ਜਹਾਜ਼ ਭਾਰਤੀ ਸਰਹੱਦ ਵੱਲ ਵਧਦਾ ਹੈ, ਹਵਾਈ ਸੈਨਾ ਦੇ ਉੱਚ ਤਕਨੀਕੀ ਰਡਾਰ ਤੁਰੰਤ ਇਸ ਦਾ ਪਤਾ ਲਗਾ ਲੈਂਦੇ ਨੇ। ਜਿਵੇਂ ਹੀ ਸੰਭਾਵੀ ਹਮਲੇ ਦੀ ਦਿਸ਼ਾ ਅਤੇ ਸਮੇਂ ਦਾ ਮੁਲਾਂਕਣ ਕੀਤਾ ਜਾਂਦਾ, ਚੇਤਾਵਨੀ ਲਈ ਹਵਾਈ ਹਮਲੇ ਦਾ ਸਾਇਰਨ ਵਜਾਇਆ ਜਾਂਦਾ ਹੈ ਤਾਂ ਜੋ ਲੋਕ ਕੁਝ ਸਕਿੰਟ ਪਹਿਲਾਂ ਹੀ ਸੁਚੇਤ ਹੋ ਸਕਣ। ਜਦੋਂ ਸਾਇਰਨ ਦੀ ਉੱਚੀ ਅਤੇ ਉੱਚੀ ਨੀਵੀਂ ਆਵਾਜ਼ ਸੁਣਾਈ ਦਿੰਦੀ ਹੈ ਤਾਂ ਸਮਝੋ ਇੱਕ ਵੱਡਾ ਖ਼ਤਰਾ ਨੇੜੇ ਆ ਰਿਹਾ ਹੈ। ਇਹ ਆਮ ਤੌਰ ਤੇ ਇੱਕ ਤੋਂ ਤਿੰਨ ਮਿੰਟ ਵੱਜਦਾ ਹੈ ਅਤੇ ਇਹ ਸੰਕੇਤ ਇਹ ਹੈ ਕਿ ਹਰ ਕਿਸੇ ਨੂੰ ਤੁਰੰਤ ਇੱਕ ਸੁਰੱਖਿਅਤ ਜਗ੍ਹਾ ਵੱਲ ਵਧਣਾ ਚਾਹੀਦਾ ਹੈ। ਜਦੋਂ ਲਗਭਗ ਇੱਕ ਮਿੰਟ ਲਈ ਇਕਸਾਰ ਸਥਿਤ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਸ ਦਾ ਮਤਲਬ ਹੈ ਖ਼ਤਰਾ ਲੰਘ ਗਿਆ। ਜਿਵੇਂ ਹੀ ਸਾਇਰਨ ਵੱਜਦਾ, ਸਭ ਤੋਂ ਪਹਿਲਾਂ ਭੀੜ-ਭੜੱਕੇ ਵਾਲੇ ਖੇਤਰ ਤੋਂ ਦੂਰ ਚਲੇ ਜਾਓ ਅਤੇ ਅੰਡਰਪਾਸ, ਸਬਵੇਅ ਜਾਂ ਮਜ਼ਬੂਤ ਫਲਾਈਓਵਰ ਦੇ ਹੇਠਾਂ ਪਨਾਹ ਲਓ। ਇਮਾਰਤ 'ਚ ਅਜਿਹੀ ਜਗ੍ਹਾ ਤੇ ਜਾਓ ਜਿੱਥੇ ਚਾਰੇ ਪਾਸੇ ਮੋਟੀਆਂ ਕੰਧਾਂ ਹੋਣ, ਜਿਵੇਂ ਕਿ ਪੌੜੀਆਂ ਦੇ ਹੇਠਾਂ ਜਾਂ ਬਾਥਰੂਮ ਦੇ ਨੇੜੇ। ਜੇਕਰ ਤੁਸੀਂ ਖੁੱਲ੍ਹੇ ਖੇਤਰ 'ਚ ਹੋ ਤਾਂ ਘੱਟ ਉਚਾਈ ਅਤੇ ਪੁਲ ਦੇ ਹੇਠਾਂ ਜਾਂ ਟੋਇਆਂ ਵਾਲੀਆਂ ਥਾਵਾਂ ਤੇ ਲੇਟ ਜਾਓ। ਜੇਕਰ ਤੁਸੀਂ ਘਰ ਵਿੱਚ ਹੋ ਤਾਂ ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰੋ, ਇਲੈਕਟ੍ਰੋਨਿਕ ਅਤੇ ਗੈਸ ਉਪਕਰਨ ਬੰਦ ਕਰੋ ਅਤੇ ਆਪਣੇ ਸਿਰ ਹੇਠਾਂ ਸਰ੍ਹਾਣਾ ਜਾਂ ਕੋਈ ਮਜ਼ਬੂਤ ਚੀਜ਼ ਰੱਖ ਕੇ ਫਰਸ਼ ਤੇ ਲੇਟ ਜਾਓ। ਹਮੇਸ਼ਾ ਇੱਕ ਐਮਰਜੈਂਸੀ ਕਿੱਟ ਤਿਆਰ ਰੱਖੋ, ਜਿਸ ਵਿੱਚ ਪਾਣੀ, ਸੁੱਕਾ ਭੋਜਨ, ਮੁੱਢਲੀ ਸਹਾਇਤਾ ਅਤੇ ਜ਼ਰੂਰੀ ਦਵਾਈਆਂ ਹੋਣੀਆਂ ਚਾਹੀਦੀਆਂ ਨੇ। ਅਫਵਾਹਾਂ ਤੋਂ ਦੂਰ ਅਤੇ ਸਿਰਫ ਸਰਕਾਰੀ ਜਾਣਕਾਰੀ ਤੇ ਭਰੋਸਾ ਕਰੋ।